ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਜੋ ਕਿ ਪੂਰੀ ਦੁਨੀਆ ਦੇ ਵਿੱਚ ਛਾਏ ਹੋਏ ਨੇ। ਡੋਨਾਲਡ ਟਰੰਪ ਦੇ ਵੱਲੋਂ ਇੱਕ ਇੱਕ ਜਿਹੜਾ ਫੈਸਲਾ ਲਿਆ ਜਾਂਦਾ ਹੈ, ਕੋਈ ਐਲਾਨ ਕੀਤਾ ਜਾਂਦਾ ਹੈ, ਤਾਂ ਮਿੰਟਾਂ ਦੇ ਵਿੱਚ ਉਹ ਖਬਰਾਂ ਦੀ ਸੁਰਖੀਆਂ ਬਣ ਜਾਂਦੀਆਂ ਨੇ। ਡੋਨਾਲਡ ਟਰੰਪ ਦੇ ਫੈਸਲਿਆਂ ਦੇ ਔਰ ਉਹਨਾਂ ਦੇ ਬੋਲਣ ਦਾ ਇੰਤਜ਼ਾਰ ਪੂਰੀ ਦੁਨੀਆ ਕਰਦੀ ਹੈ, ਕਿਉਂਕਿ ਡੋਨਾਲਡ ਟਰੰਪ ਦੇ ਵੱਲੋਂ ਕੁਝ ਵੀ ਜਿਹੜਾ ਫੈਸਲਾ ਲਿਆ ਜਾ ਸਕਦਾ ਹੈ, ਥੋੜੇ ਹੀ ਸਮੇਂ ਦੇ ਵਿੱਚ ਉਹ ਕੁਝ ਵੀ ਐਲਾਨ ਕਰ ਸਕਦੇ ਨੇ। ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਿਹੜੀ ਆਪਣੀ ਐਕਟੀਵਿਟੀ ਦਿਖਾਈ ਜਾਂਦੀ ਹੈ, ਜਦੋਂ ਉਹ ਸੋਸ਼ਲ ਮੀਡੀਆ ਤੇ ਐਕਟਿਵ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਐਲਾਨ ਜਿਹੜਾ ਜ਼ਰੂਰ ਕੀਤਾ ਜਾਂਦਾ ਹੈ। ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਅਕਸਰ ਹੀ ਉਹ ਟਵੀਟ ਕਰਦੇ ਰਹਿੰਦੇ ਨੇ। ਤਾਂ ਡੋਨਾਲਡ ਟਰੰਪ ਨੂੰ ਲੈ ਕੇ ਹੁਣ ਜਿਹੜੀ ਇੱਕ ਖਬਰ ਸਾਹਮਣੇ ਆ ਰਹੀ ਹੈ, ਟਰੰਪ ਨੂੰ ਹੁਣ ਤੱਕ ਦੇ ਜੇਕਰ ਰਾਸ਼ਟਰਪਤੀ, ਅਮਰੀਕਾ ਦੇ ਰਾਸ਼ਟਰਪਤੀ ਦੇ ਕਾਰਜਕਾਲਾਂ ਦੀ ਗੱਲ ਕਰੀਏ ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਹੁਣ ਤੱਕ ਦਾ ਸਭ ਤੋਂ ਮਹਿੰਗਾ ਤੋਹਫਾ ਮਿਲਣ ਜਾ ਰਿਹਾ ਹੈ। ਇਹ ਤੋਹਫਾ ਕਤਰ ਦੇਸ਼ ਦੇ ਵੱਲੋਂ ਮਿਲਣ ਜਾ ਰਿਹਾ ਹੈ, ਜਿਸ ਦੀ ਕੀਮਤ 400 ਮਿਲੀਅਨ ਡਾਲਰ ਹੈ। ਜੇਕਰ ਇਸ ਦੀ ਕੀਮਤ ਭਾਰਤੀ ਰੁਪਏ ਦੇ ਮੁਤਾਬਿਕ ਦੇਖੀਏ ਤਾਂ 3400 ਕਰੋੜ ਰੁਪਏ ਇਸ ਦੀ ਕੀਮਤ ਹੈ, ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਦੇ ਸਮੇਂ ਦੇ ਦੌਰਾਨ, ਕਾਰਜਕਾਲ ਦੇ ਦੌਰਾਨ ਹੁਣ ਤੱਕ ਦਾ ਸਭ ਤੋਂ ਮਹਿੰਗਾ ਤੋਹਫਾ ਡੋਨਾਲਡ ਟਰੰਪ ਨੂੰ ਮਿਲਣ ਜਾ ਰਿਹਾ ਹੈ। ਦਰਅਸਲ ਇਹ ਇੱਕ ਲਗਜ਼ਰੀ ਹਵਾਈ ਜਹਾਜ਼ ਹੈ, ਜਿਸ ਦੀ ਵਰਤੋਂ ਡੋਨਾਲਡ ਟਰੰਪ ਹਾਲਾਂਕਿ ਹੁਣ ਨਹੀਂ ਕਰ ਸਕਦੇ, ਕਿਉਂਕਿ ਸੁਰੱਖਿਆ ਨੂੰ ਦੇਖਦੇ ਹੋਏ ਇਸ ਨੂੰ ਅਜੇ ਮਨਜ਼ੂਰ ਨਹੀਂ ਕੀਤਾ ਜਾ ਸਕਦਾ। ਤੇ ਕੱਲ ਡੋਨਾਲਡ ਟਰੰਪ ਕਤਰ ਦੌਰੇ ਤੇ ਨੇ ਤੇ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਐਲਾਨ ਜਿਹੜਾ ਕੀਤਾ ਜਾ ਸਕਦਾ ਹੈ। ਆਓ ਇਸ ਖਬਰ ਦੇ ਵਿੱਚ ਜਾਣਦੇ ਹਾਂ ਕਿ ਕੀ ਖਾਸ ਹੈ ਇਸ ਲਗਜ਼ਰੀ ਜਹਾਜ਼ ਦੇ ਵਿੱਚ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇਸ ਹਫ਼ਤੇ, ਯਾਨੀ ਕਿ ਕੱਲ 14 ਮਈ ਨੂੰ ਕਤਰ ਪਹੁੰਚਣ ਵਾਲੇ ਨੇ। ਇਸ ਸਮੇਂ ਦੌਰਾਨ ਕਤਰ ਸਰਕਾਰ ਉਸ ਨੂੰ ਇੱਕ ਲਗਜ਼ਰੀ ਬੋਇੰਗ 747-8 ਜੰਬੋ ਜੈਟ ਤੋਹਫੇ ਦੇ ਵਜੋਂ ਦੇ ਸਕਦੀ ਹੈ। ਇਸ ਜਹਾਜ਼ ਦੀ ਕੀਮਤ 400 ਮਿਲੀਅਨ ਡਾਲਰ ਹੈ ਤੇ ਲਗਭਗ 3400 ਕਰੋੜ ਰੁਪਏ। ਇਸ ਦਾ ਅਧਿਕਾਰਤ ਐਲਾਨ ਟਰੰਪ ਦੇ ਕਤਰ ਦੌਰੇ ਦੌਰਾਨ ਕੀਤਾ ਜਾ ਸਕਦਾ ਹੈ। ਇਹ ਤੋਹਫਾ ਕਿਸੇ ਵੀ ਅਮਰੀਕੀ ਰਾਸ਼ਟਰਪਤੀ ਨੂੰ ਮਿਲਿਆ ਹੁਣ ਤੱਕ ਦਾ ਸਭ ਤੋਂ ਮਹਿੰਗਾ ਵਿਦੇਸ਼ੀ ਤੋਹਫਾ ਹੋਵੇਗਾ। ਹਾਲਾਂਕਿ ਐਲਾਨ ਤੋਂ ਬਾਅਦ ਵੀ ਟਰੰਪ ਨੂੰ ਇਹ ਤੋਹਫਾ ਅਜੇ ਮਿਲੇਗਾ ਨਹੀਂ। ਵਾਈਟ ਹਾਊਸ ਦੇ ਇੱਕ ਅਧਿਕਾਰੀ ਦੇ ਮੁਤਾਬਕ ਸੁਰੱਖਿਆ ਮਨਜ਼ੂਰੀ ਮਿਲਣ ਦੇ ਵਿੱਚ ਕੁਝ ਸਮਾਂ ਲੱਗ ਸਕਦਾ ਹੈ। ਟਰੰਪ 2029 ਦੇ ਵਿੱਚ ਆਪਣੇ ਰਾਸ਼ਟਰਪਤੀ ਕਾਰਜਕਾਲ ਦੇ ਦੌਰਾਨ ਪੂਰੇ ਹੋਣ ਤੋਂ ਬਾਅਦ ਥੋੜੀ ਦੇਰ ਪਹਿਲਾਂ ਇਸ ਜਹਾਜ਼ ਦੀ ਵਰਤੋਂ ਕਰ ਸਕਣਗੇ। ਰਿਪੋਰਟਾਂ ਦੇ ਮੁਤਾਬਕ ਟਰੰਪ ਇਸ ਜਹਾਜ਼ ਨੂੰ ਏਅਰ ਫੋਰਸ ਵਨ ਦੇ ਵਿਕਲਪ ਵਜੋਂ ਅਸਥਾਈ ਤੌਰ ਤੇ ਵਰਤਣਗੇ। ਏਅਰ ਫੋਰਸ ਵਨ ਅਮਰੀਕੀ ਰਾਸ਼ਟਰਪਤੀ ਦਾ ਅਧਿਕਾਰਤ ਜਹਾਜ਼ ਹੈ। ਵਰਤਮਾਨ ਦੇ ਵਿੱਚ ਟਰੰਪ ਦਾ ਨਿੱਜੀ ਜਹਾਜ਼ ਟਰੰਪ ਫੋਰਸ ਵਨ 1990 ਦੇ ਦਹਾਕੇ ਦਾ ਇੱਕ ਪੁਰਾਣਾ 757 ਜੈਟ ਹੈ। ਇਸ ਨੂੰ 2011 ਦੇ ਵਿੱਚ ਖਰੀਦਾ ਗਿਆ ਸੀ। ਟਰੰਪ ਅਹੁਦਾ ਛੱਡਣ ਤੋਂ ਬਾਅਦ ਵੀ ਇਸ ਜਹਾਜ਼ ਦੀ ਵਰਤੋਂ ਕਰ ਸਕਦੇ ਨੇ। ਕਤਰ ਦਾ ਜਹਾਜ਼ ਮੌਜੂਦਾ ਫੋਰਸ ਵਨ ਨਾਲੋਂ ਕਿਤੇ ਜ਼ਿਆਦਾ ਆਧੁਨਿਕ ਅਤੇ ਆਲੀਸ਼ਾਨ ਹੈ। ਹਾਲਾਂਕਿ ਕਤਰ ਨੇ ਅਜੇ ਤੱਕ ਇਸ ਬਾਰੇ ਖੁੱਲ੍ਹ ਕੇ ਕੁਝ ਨਹੀਂ ਕਿਹਾ। ਇੱਕ ਰਿਪੋਰਟ ਦੇ ਮੁਤਾਬਕ ਸਰਕਾਰੀ ਬੁਲਾਰੇ ਅਲੀ ਅਲ ਅਸਾਰੀ ਨੇ ਕਿਹਾ ਕਿ ਜਹਾਜ਼ ਦੇ ਤਬਾਦਲੇ ਨੂੰ ਲੈ ਕੇ ਦੋਵਾਂ ਦੇਸ਼ਾਂ ਦੇ ਵਿਚਕਾਰ ਗੱਲਬਾਤ ਚੱਲ ਰਹੀ ਹੈ ਤੇ ਹੁਣ ਤੱਕ ਕੋਈ ਫੈਸਲਾ ਅਜੇ ਤੱਕ ਨਹੀਂ ਆਇਆ। ਇਸ ਦੇ ਨਾਲ ਹੀ CBS news ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਜਹਾਜ਼ ਟਰੰਪ ਦੇ ਕਾਰਜਕਾਲ ਦੇ ਅੰਤ ਵਿੱਚ ਉਹਨਾਂ ਦੀ ਲਾਇਬ੍ਰੇਰੀ ਨੂੰ ਦਾਨ ਕਰ ਦਿੱਤਾ ਜਾਵੇਗਾ। ਹਾਲਾਂਕਿ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਤੋਹਫ਼ਾ ਪ੍ਰਾਪਤ ਕਰਨ ਤੋਂ ਬਾਅਦ ਵੀ ਟਰੰਪ ਇਸ ਜਹਾਜ਼ ਦੀ ਵਰਤੋਂ ਤੁਰੰਤ ਜਿਹੜਾ ਨਹੀਂ ਕਰ ਸਕਣਗੇ। ਸੁਰੱਖਿਆ ਪ੍ਰਵਾਨਗੀ ਪ੍ਰਾਪਤ ਕਰਨ ਦੇ ਵਿੱਚ ਕੁਝ ਸਮਾਂ ਲੱਗ ਸਕਦਾ ਹੈ। ਟਰੰਪ ਨੇ ਆਪਣੇ ਪਹਿਲੇ ਕਾਰਜਕਾਲ ਦੇ ਦੌਰਾਨ ਦੋ ਬੋਇੰਗ 747 ਜਹਾਜ਼ਾਂ ਨੂੰ ਆਧੁਨਿਕ ਬਣਾਉਣ ਦੇ ਲਈ ਇੱਕ ਸੌਦਾ ਕੀਤਾ ਸੀ, ਜਿਨ੍ਹਾਂ ਨੂੰ ਨਵੇਂ ਏਅਰ ਫੋਰਸ ਵਨ ਜਹਾਜ਼ ਦੇ ਵਜੋਂ ਵਰਤਿਆ ਜਾਣਾ ਸੀ। ਪਰ ਬੋਇੰਗ ਦੇ ਨਾਲ ਸੌਦੇ ਦੇ ਵਿੱਚ ਵਾਰ-ਵਾਰ ਦੇਰੀ ਨੇ ਬਜਟ ਨੂੰ 2 ਬਿਲੀਅਨ ਡਾਲਰ ਤੋਂ ਵੱਧ ਕਰ ਦਿੱਤਾ। ਬੋਇੰਗ ਨੇ ਕਿਹਾ, ਜਹਾਜ਼ ਦੀ ਡਿਲੀਵਰੀ 2017 ਤੱਕ ਲੱਗ ਸਕਦੀ ਹੈ। ਟਰੰਪ ਇਸ ਤੋਂ ਨਾਰਾਜ਼ ਸਨ ਤੇ ਉਹਨਾਂ ਨੇ ਕਿਹਾ ਕਿ ਉਹ ਵਿਕਲਪ ਤੇ ਵਿਚਾਰ ਕਰ ਰਹੇ ਨੇ। ਇਸ ਤੋਂ ਬਾਅਦ ਟਰੰਪ ਫਰਵਰੀ ਦੇ ਵਿੱਚ ਕਤਰ ਦੇ 747 ਜਹਾਜ਼ ਨੂੰ ਦੇਖਣਗੇ। ਫਿਰ ਇਹ ਜਹਾਜ਼ ਫਲੋਰੀਡਾ ਦੇ ਪਾਮ ਬੀਚ ਹਵਾਈ ਅੱਡੇ ਤੇ ਖੜਾ ਸੀ। ਇਸ ਤੋਂ ਬਾਅਦ ਟਰੰਪ ਤੋਂ ਪੁੱਛਿਆ ਗਿਆ ਕਿ ਕੀ ਉਹ ਬੋਇੰਗ ਦੀ ਬਜਾਏ ਏਅਰਬਸ ਜਹਾਜ਼ ਖਰੀਦਣ ਬਾਰੇ ਵਿਚਾਰ ਕਰ ਰਹੇ ਨੇ, ਤਾਂ ਫਿਰ ਉਸਨੇ ਕਿਹਾ, ਨਹੀਂ, ਮੈਂ ਬੋਇੰਗ ਨੂੰ ਏਅਰਬਸ ਦੇ ਨਾਲ ਬਦਲਣ ਬਾਰੇ ਨਹੀਂ ਸੋਚ ਰਿਹਾ, ਪਰ ਮੈਂ ਇੱਕ ਵਰਤਿਆ ਹੋਇਆ ਜਹਾਜ਼ ਖਰੀਦ ਸਕਦਾ ਅਤੇ ਇਸ ਨੂੰ ਸੋਧ ਸਕਦਾ। ਟਰੰਪ ਨੂੰ ਦਿੱਤੇ ਗਏ ਇਸ ਲਗਜ਼ਰੀ ਤੋਹਫੇ ਨੂੰ ਲੈ ਕੇ ਵੀ ਵਿਵਾਦ ਸ਼ੁਰੂ ਹੋ ਗਿਆ। ਅਮਰੀਕੀ ਸੰਵਿਧਾਨ ਦੇ ਇਮੋਲੂਮੈਂਟਸ ਕਲਾਜ਼ ਦੇ ਅਨੁਸਾਰ ਕੋਈ ਵੀ ਜਨਤਕ ਅਹੁਦਾ ਸੰਭਾਲਣ ਵਾਲਾ ਵਿਅਕਤੀ ਕਾਂਗਰਸ ਦੀ ਸਹਿਮਤੀ ਤੋਂ ਬਿਨਾਂ ਕਿਸੇ ਵੀ ਰਾਜਾਂ ਜਾਂ ਵਿਦੇਸ਼ੀ ਰਾਜ ਤੋਂ ਕੋਈ ਤੋਹਫਾ ਜਾਂ ਉਪਾਧੀ ਸਵੀਕਾਰ ਨਹੀਂ ਕਰ ਸਕਦਾ। ਅਮਰੀਕੀ ਡੈਮੋਕ੍ਰੈਟਿਕ ਨੂੰ ਕਾਨੂੰਨ ਸਾਜ਼ਾਂ ਨੇ ਇਸ ਤੋਹਫੇ ਤੇ ਸਖਤ ਇਤਰਾਜ਼ ਜਤਾਇਆ। ਉਹਨਾਂ ਦਾ ਕਹਿਣਾ ਹੈ ਕਿ ਤੋਹਫਾ ਟਰੰਪ ਦੇ ਵਪਾਰਕ ਹਿੱਤਾਂ ਅਤੇ ਉਹਨਾਂ ਦੀਆਂ ਰਾਸ਼ਟਰਪਤੀ ਜ਼ਿੰਮੇਵਾਰੀਆਂ ਦੇ ਵਿਚਕਾਰ ਪਾੜੇ ਨੂੰ ਦਰਸਾਉਂਦਾ ਹੈ। ਸੈਂਟ ਲੂਇਸ ਦੇ ਵਿੱਚ Washington University School of Law ਦੀ ਮਾਹਿਰ ਕੈਥਲੀਨ ਕਲਾਰਕ ਕਹਿੰਦੀ ਹੈ, ਟਰੰਪ ਦਾ ਮੰਨਣਾ ਹੈ ਕਿ ਉਹ ਜਾਂਚ ਤੋਂ ਬਚ ਸਕਦੇ ਨੇ। ਟਰੰਪ ਦੀਆਂ ਨੀਤੀਆਂ ਨਿੱਜੀ ਦੌਲਤ ਇਕੱਠੀ ਕਰਨ ਦੀਆਂ ਹਨ ਤੇ ਇਸ ਦੇ ਨਾਲ ਹੀ ਸੈਨੇਟ ਘੱਟ ਗਿਣਤੀ ਨੇਤਾ ਚੱਕ ਸ਼ੂਮਰ ਨੇ ਟਰੰਪ ਦੇ ਅਮਰੀਕਾ ਫਰਸਟ ਨਾਅਰੇ ਦਾ ਮਜ਼ਾਕ ਵੀ ਉਡਾਇਆ। ਉੱਥੇ ਦੱਸ ਦਈਏ ਕਿ ਕਤਰ ਦੇ ਵੱਲੋਂ ਦਿੱਤਾ ਜਾ ਰਿਹਾ ਡੋਨਾਲਡ ਟਰੰਪ ਨੂੰ ਇਹ ਜਹਾਜ਼ ਜੋ ਤੋਹਫੇ ਦੇ ਵਿੱਚ ਇੱਕ ਲਗਜ਼ਰੀ ਜਿਹੜਾ ਘਰ ਵਾਂਗ ਹੋਵੇਗਾ। ਇਸ ਦੇ ਅੰਦਰ ਕਈ ਜਿਹੜੇ ਕਿ ਕਮਰੇ ਜਿਹੜੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਸ ਦੇ ਅੰਦਰ ਦਾ ਜੋ ਨਜ਼ਾਰਾ ਹੈ ਉਹ ਕਿਸੇ ਮਹਿੰਗੇ ਤੇ ਵੱਡੇ ਆਲੀਸ਼ਾਨ ਘਰ ਵਰਗਾ ਹੈ। ਇਸ ਦੇ ਵਿੱਚ ਬੈੱਡ ਲੱਗੇ ਹੋਏ ਨੇ, ਸੋਫੇ ਲੱਗੇ ਹੋਏ ਨੇ ਔਰ ਕਈ ਤਰ੍ਹਾਂ ਦੀ ਜਿਹੜੀਆਂ ਸਹੂਲਤਾਂ ਦੇ ਨਾਲ ਇਹ ਜਹਾਜ਼ ਜਿਹੜਾ ਲੈਸ ਹੈ।